ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾਂ ਭਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪਾਗਾ ਬੰਨ ਕੇ ਜਸਜੋਤ ਨਾਲ ਲੱਗਿਆ ਹੋਏ ਸਿੰਘ ਡੀਐਸਪੀ ਹੋਵੇ ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰ ਦਿੱਤਾ ਤੇ ਸਾਡੇ ਖੂਨ ਦਾ ਪਿਆਸਾ ਅਸੀਂ ਕਿਹਦੇ ਕੋਲੇ ਜਾਵਾਂਗੇ ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡਿੰਗਾਂ ਮੇਰੇ ਕੋਲੇ ਬਾਬੇ ਦੀ ਇਨਾਂ ਦੇਗਾ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾਲੀਆਂ ਰਾਤ 2 ਪਰਿਵਾਰਾਂ ਦੇ ਜਗਰਾਵ ਤੋਂ ਫੋਨ ਆਇਆ ਕਹਿੰਦੇ ਤੂੰ ਜ਼ਿੰਮੇਵਾਰੀ ਚੱਕ ਸਾਡੀਆਂ ਕੁੜੀਆਂ ਬਚ ਜਾਣਗੀਆਂ ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ ਪੁਲਿਸ ਸੌੜਦੀ ਨਹੀਂ ਕਹਿੰਦੇ ਅਸੀਂ ਕੀ ਕਰਦੇ ਅਸੀਂ ਹਾਰ ਕੇ ਜਮਾਂ ਜਿੱਤੀ ਹੋਈ ਬਾਜੀ ਸਿੱਖ ਹਾਰ ਗਈ ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਨੇ ਆ ਮੈਂ ਕਿਹਾ ਵੀ ਤੁਸੀਂ ਕੌਣ ਕਹਿੰਦੇ ਅਸੀਂ ਮਿਲਣਾ ਚਾਹੁੰਨੇ ਜਗਰਾਉਂ ਤੋਂ ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗੇ ਮਾਰ ਨਾ ਦੇਣ ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ ਅਸੀਂ ਦੋਵੇਂ ਪੇਸ ਬਦਲ ਕੇ ਪੱਗ ਬੰਨ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ ਕਹਿੰਦੀ ਵੀਰੇ ਮੇਰੇ ਨਾਲ ਹੋਇਆ ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ ਕੁੜੀ ਦਾ ਮਾਂ ਪਿਓ ਚਾਚੇ ਕੁੜੀ ਦੇ ਸਕੇ ਦੋ ਭਰਾ ਜਗਰਾਉਂ ਦੇ ਮੌਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਸਾਡੀ ਧੀ ਦਾ ਰੇਪ ਹੋਇਆ ਪ੍ਰਦੀਪ ਸਰਪੰਚ ਨਾਲ ਸੀ ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਹੁਣ ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਹੁਣ ਐਸਐਚਓ ਐਸਐਚਓ ਅਮਰਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਅਸੀਂ ਉਹ ਚੀਜ਼ ਨੂੰ ਪੰਜਾਂ ਦਿਨਾਂ ਅੱਤੇ ਰੋਕਤਾ ਮੈਂ ਦਿੱਲੀ ਸੀ ਮੈਂ ਦਿੱਲੀੋਂ ਆਇਆ ਮੈਂ ਮਿਲਿਆ ਕੁੜੀ ਨੇ ਕਮਰਾ ਬੰਦ ਕੀਤਾ ਮੈਨੂੰ ਸਾਰਾ ਕੁਝ ਦੱਸਿਆ ਮੈਂ ਕਿਹਾ ਸਾਰੀ ਘਟਨਾ ਜਗਰਾਉਂਦੀ ਆ ਜਗਰਾਉਂਦੀ ਪੁਲਿਸ ਨੇ ਸਾਫ਼ ਨਹੀਂ ਦੇਣਾ ਮਹਾਰਾਜ ਵੱਲੋਂ ਕੁੜੀ ਦੇ ਮੋਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਹਾਂ ਇੱਕ ਦਿਨ ਹੋਟਲ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾੜਨ ਲੱਗਾ ਕੁੜੀ ਦਾ ਆਧਾਰ ਕਾੜਨ ਲੱਗਾ ਤੇ 6 ਤਰੀਕ 5ਵੇਂ ਮਹੀਨੇ ਦੀ ਨੂੰ ਜਿਹੜੇ ਨਾਲ 4 4 ਘੰਟੇ ਰੇਪ ਹੋਇਆ ਰਾਤੇ ਰਾਤ ਕੁੜੀ ਐਡਮਿਟ ਕਰਾਈ ਉਦੇ ਦਰਦ ਹੁੰਦਾ ਸਾਰਾ ਕੁਝ ਜੈਨਨ ਸੀਗਾ ਰੇਪ ਹੋਇਆ ਪੋਜ਼ਿਟਿਵ ਆਇਆ ਸਰਕਾਰੀ ਹਸਪਤਾਲ ਚ ਰਿਪੋਰਟ ਥਾਣੇ ਮੈਨੇ ਗਈ ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਮੇਰੇ ਕੋਲੇ ਜਦੋਂ ਪਹੁੰਚੀ ਤਾਂ ਮੈਂ ਸਾਰਾ ਰਿਕਾਰਡ ਹੀ ਦਿੱਤਾ ਉਸ ਰੇਪ ਦਾ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅਕਸੀ ਦੇਖਿਆ ਬਾਬਾ ਧੱਕੇ ਰਿਆਂ ਨੂੰ ਰੂਮ ਚ ਲੈ ਕੇ ਗਿਆ ਸੀ ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸੋ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਜੇ ਇਸ ਦੇਸ਼ ਦੇ ਵਿੱਚ ਪੁਲਿਸ ਵਲਾਦਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ-ਪਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪਾਗਾ ਬੰਨ੍ਹ ਕੇ ਜਸਜੋਤ ਨਾਲ ਲੱਗਿਆ ਹੋਏ ਸਿੰਘ ਡੀਐਸਪੀ ਹੋਵੇ ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਫ ਦੀ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦੇ ਤੇ ਸਾਡੇ ਖੂਨ ਦਾ ਪਿਆਸਾ ਅਸੀਂ ਕਿਹਦੇ ਕੋਲੇ ਜਾਵਾਂਗੇ ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡਿੰਗਾਂ ਮੇਰੇ ਕੋਲੇ ਬਾਬੇ ਦੀ ਇਹਨਾਂ ਦੀਆਂ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾਲੀਆਂ ਰਾਤ 2 ਪਰਿਵਾਰਾਂ ਦੇ ਜਗਰਾਵ ਤੋਂ ਫੋਨ ਆਇਆ ਕਹਿੰਦੇ ਤੂੰ ਜ਼ਿੰਮੇਵਾਰੀ ਚੱਕ ਸਾਡੀਆਂ ਕੁੜੀਆਂ ਬਚ ਜਾਣਗੀਆਂ ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ ਪੁਰਸ ਸੋੜਦੀ ਨਹੀਂ ਕਹਿੰਦੇ ਮੈਂ ਜਗਰਾਉਣੀ ਜਾ ਸਕਦਾ ਮੈਨੂੰ ਡਰ ਕੋਈ ਨਹੀਂ ਪਰ ਉਹਨਾਂ ਦਾ ਨੁਕਸਾਨ ਨਾ ਹੋਵੇ ਅਸਲ ਤੇ ਵਿੱਚ ਗੱਲ ਇਹ ਆ ਰੋਣਾ ਡਰ ਕਰਕੇ ਨਹੀਂ ਆ ਰਿਹਾ ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂਗਰਾਹ ਗ੍ਰੰਥ ਸਾਹਿਬ ਦੀ ਜੂਰੀ ਚ ਇੱਕ ਵੀ ਜੱਥੇਬੰਦੀ ਅਕਾਲ ਤੰਗ ਸਾਹਿਬ ਦਾ ਮੁਖੀ ਜੱਥੇਦਾਰ ਐਸਜੀਪੀਜੀ ਦੇ ਪ੍ਰਧਾਨ ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਹ ਨਹੀਂ ਫੜੀ ਸਾਨੂੰ 20 ਦਿਨ ਹੋ ਗਏ ਚਾਜੜਾ ਸੁੱਤਿਆ ਨੂੰ ਤੁਸੀਂ ਕੋਈ ਦਿੱਸ਼ਕਤ ਦਿੱਤੀ ਆ ਐਸਜੀਪੀਸੀ ਨੂੰ ਯਾਦ ਰੱਖਿਆ ਸਾਰਾ ਕੁਝ ਦਿੱਤਾ 12 ਕੰਪਲੇਂਟਾਂ ਦਿੱਤੀਆਂ 12 ਪਿੰਡਾਂ ਨੇ ਐਸਜੀਪੀਜੀ ਸਮੇਤ ਕੌਣਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ ਸਾਬਤ ਕਰ ਦਿੱਤਾ ਬਾਬੇ ਦੇ 295 ਧਾਰਾ ਲਾ ਕੇ ਪਰਚਾ ਦਰਜ ਕਰੋ ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇਤੇ ਨਸ਼ੇਦਿਆਂ ਗੋਲੀਆਂ ਪਾ ਦਾਂਗੇ ਜਸਜੋਤ ਡੀਐਸਪੀ ਡਰ ਕਿਸੇ ਦਾ ਨਹੀਂ ਬਾਈ ਰੋਲਾ ਹੁਣ ਮੱਥਾ ਸਰਕਾਰ ਨਾਲ ਦੇ ਪ੍ਰਸ਼ਾਸਨ ਨਾਲ ਲੱਗ ਗਿਆ ਡਰ ਕਿਸੇ ਦਾ ਨਹੀਂ ਇੰਨਾ ਕੋ ਉਹਨਾਂ ਨੇ ਮਜਬੂਰ ਕਰਤਾ ਵੀ ਇਹ ਕਾਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ ਮੈਨੂੰ ਡੀਐਸਪੀ ਨੇ ਇੰਨਾ ਮਜ਼ਬੂਤ ਕਰ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ ਮੇਰੇ ਪਿਓ ਦਾ ਕਹਿਣਾ ਪੁੱਤ ਠੀਕ ਆ ਮੌਤਮ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ ਇੱਥੇ ਜੀਵਤ ਕੋਈ ਨਹੀਂ ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ ਤੇ ਮੈਂ ਇਹ ਮੈਂ ਮਿਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜਦੇ ਮੈਨੂੰ ਪਤਾ ਲੱਗਿਆ ਵੀ ਮੇਰੇ ਤੇ ਚੜਾਈ ਕੀਤੀ ਆ ਪੁਲਿਸ ਨੇ ਬੁੱਤ ਤੋੜਿਆ ਅਮਰ ਸਰ ਸਾਬ ਮੈਂ ਪੇਸ਼ ਹੋਇਆ ਪ੍ਰੋਡੂਸਰ ਕੁੱਟਿਆ ਮੈਂ ਪੇਸ਼ ਹੋਇਆ ਬਲਤ ਕਰਕੇ ਵਿੱਚ ਦਿੱਲੀ ਗਿਆ ਮੈਂ ਪੇਸ਼ ਹੋਇਆ ਕਰਨਾਟਕਾ ਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ ਕਲਕੱਤੇ ਦੇ ਵਿੱਚ ਹੁਣ ਅਜੇ ਕੇਸ ਚੱਲ ਰਿਹਾ ਲੜਕੀ ਦਾ ਰੇਪ ਹੋਇਆ ਮਰਡਰ ਹੋਇਆ ਮੈਂ ਉੱਥੇ ਜਾ ਕੇ ਪੇਸ਼ ਹੋਇਆ ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਪਗੋੜਾ ਹੋ ਜਾਊਗਾ ਡੀਐਸਪੀ ਸਾਫਤ ਕਰੇ ਮੈਂ ਗਲਤਾਂ ਜੇ ਡੀਐਸਪੀ ਬਿਨਾ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ ਮੈਂ ਤਾਂ ਮਰਨਾ ਹੀ ਮਰਨਾ ਮੈਂ ਕੋਈ ਨਹੀਂ ਛੱਡਣਾ ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ ਸਾਡੇ ਦੇ ਕੋਲੇ ਪੰਜ ਰਿਕਾਰਡਿੰਗਾਂ ਨੇ ਪੰਜਾਂ ਦੇ ਵਿੱਚ ਜਸਜੋਤ ਦੇ ਸਨੇਹੇ ਆਇਆ ਜਾਂ ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ ਉਹ ਇੱਕ ਡੀਐਸਪੀ ਉਹਨੂੰ ਪਤਾ ਵੀ ਉਹ ਬਹੁਤ ਗਾਂ ਲੰਗੀ ਹੋਈ ਚੀਜ਼ ਆ ਅੱਧਾ ਕਿਲੋ ਸੋਨਾ ਤੇ 10 ਲੱਖ ਰੁਪਏ ਦੀ ਮੰਗ ਕਰ ਰਿਹਾ ਮੇਰੇ ਤੋਂ ਡੀਐਸਪੀ ਰੋਜ਼ ਮੈਨੂੰ ਕਹਿੰਦਾ ਅੱਜ ਇਸ ਕਾਨਫਰੈਂਸ ਨੂੰ ਰੋਕਣ ਵਾਸਤੇ ਤਿੰਨ ਫੋਨ ਆਏ ਆ ਜਿਵੇਂ ਕਹਿੰਗਾ ਕਰ ਲਾਂਗੇ ਜੇ ਤੈਨੂੰ ਡੇਰੇ ਤੇ ਕਬਜ਼ਾ ਵੀ ਚਾਹੀਦਾ ਕਬਜ਼ਾ ਵੀ ਦਵਾ ਦਾਂਗੇ ਪਰ ਕਾਨਫਰੈਂਸ ਨਾ ਕਰੀ ਨਿਕਵਾ ਸਕਦੇ ਹੋ ਤੇ ਹੋਰ ਵੀ ਕਰਵਾ ਸਕਦੇ ਬਾਈ ਜੀ ਜਦੋਂ ਮਗਰ ਲੱਗੇ ਹੋ ਨਾ ਸਾਰੇ ਕਿਤੇ ਨਹੀਂ ਪਹੁੰਚਣ ਦਿੰਦੇਗੇ ਜਦੋਂ ਲੜਕੀ ਤੇ ਲੜਕੀ ਦਾ ਪਰਿਵਾਰ ਕਹਿ ਰਿਹਾ ਆ ਸਾਡੀ ਕੁੜੀ ਖੜੀ ਪੰਜ ਸਾਲਾਂ ਦੀ ਸਾਧਨੇ ਬਲਾਤਕਾਰ ਕੀਤਾ ਤੇ ਐਸਐਸਪੀ ਡੀਐਸਪੀ ਐਸਐਚ ਉਹ ਇਹ ਕਹਦੇ ਵੇ ਥਾਣੇ ਤੋਂ ਬਾਹਰ ਨਿਕਲ ਜਾ ਅਸੀਂ ਤੁਹਾਡੀ ਸੁਣਵਾਈ ਨਹੀਂ ਕਰਨੀ ਹੋਰ ਕਿੱਥੇ ਜਾਵਾਂਗੇ ਬਾਈ ਕਿਸੇ ਵੀ ਥਾਣੇ 'ਚ ਦੇਖਦੇ ਜਿਵੇਂ ਚੰਡੀਗੜ੍ਹ ਤੁਸੀਂ ਆਇਆ ਤਰਾਸਾਉਂਦੇ ਮੰਨਣਾ ਨਹੀਂ ਕਰ ਸਕਦਾ ਨਹੀਂ ਕੋਈ ਨਹੀਂ ਕਰਦਾ ਬਾਈ ਉਹ ਕਹਿੰਦੇ ਬਕੂਆ ਹੈਣੀਗਾ ਬਾਬਾ ਜੀ ਤੁਹਾਡਾ ਰਾਬਤਾ ਪੰਜਾਬ ਦੇ ਡੀਜੀਪੀ ਨਾਲ ਹੋਇਆ ਇਸ ਸੀਨ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਗੁਰੂ ਗੋਬਾ ਸਿੰਘ ਜੀ ਦੇ ਸੰਗ ਆ ਅਸੀਂ ਇਹਨਾਂ ਪ੍ਰਸ਼ਾਸਨਾ ਇਹਨਾਂ ਕਾਨੂੰਨਾਂ ਤੋਂ ਪਰੇ ਹੋ ਕੇ ਚੱਲਦੇ ਆ ਅਸੀਂ ਕਿਸੇ ਦਾ ਭਲਾ ਤਾਂ ਕਰ ਸਕਦੇ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ ਇੱਕ ਕੁੜੀ ਆ ਦੇ ਮੂੰਹੋਂ ਕਹਿ ਰਹੀ ਆ ਮੌਕੇ ਦੇ ਅਫਸਰਾਂ ਨੂੰ ਵੀ ਮੇਰਾ ਰੇਪ ਹੋਇਆ ਤੇ ਇੱਕ ਸਿੰਘ ਦੁਆਰਾ ਉਹਨੂੰ ਚੱਕ ਚੱਕ ਕੇ ਨਹੀਂ ਤੁਰੂਗਾ ਹੋਰ ਦਰਵਾਜ਼ਿਆਂ ਦੇ ਉੱਤੇ ਵੀ ਸਾਡੀ ਕੁੜੀ ਦੇ ਬਿਆਨ ਲੈਣ ਨਹੀਂ ਐਵੀਡੈਂਸ ਤੁਹਾਡੇ ਕੋਲ ਸਾਰੇ ਕੁਝ ਵੀ ਐਵੀਡੈਂਸ ਤੁਸੀਂ ਡੀਜੀਪੀ ਨੂੰ ਦਿਖਾਉਣੀ ਨਹੀਂ ਸਕਦੇ ਇੰਨਾ ਸਮਝ ਨਹੀਂ ਦਿੰਦੇ ਬਾਈ ਜੀ ਉਹਨਾਂ ਨੇ ਜਿਹੜੀ ਕੁੜੀ ਨੇ ਬਿਆਨ ਤੇ ਪਰਚਾ ਦਰਜ ਹੋਇਆ ਉਹ ਮਿਸਿੰਗ ਆ ਪੁਲਿਸ ਜਗਰਾਉਂਦੀ ਦੱਸੇ ਕਿੱਥੇ ਆ ਜੇ ਉਹ ਕਹਿੰਦੀ ਅਮਰਤਪਾਲ ਨੇ ਕਨੈਪ ਕੀਤਾ ਸੀ ਮੈਨੂੰ ਤੇ ਮੇਰੇ ਤੋਂ ਵੀਡੀਓ ਲੈ ਲਓ ਸਾਰਿਆਂ